ਐ ਸੜਕ ਨਾਲ ਬੇੜਾ ਬਿਠਾਤਾ।
ਪਿੰਡ ਤਾਂ ਵੈਸੇ ਵੀ ਅੱਛਾ, ਪਰ ਹੁਣ ਆਹ ਸੜਕ ਹੈ ਸਾਲੀ ਇਹੋ ਜਿਹੀ, ਕਿਆ ਕਰੇ ਬੰਦਾ।
ਜਿੱਦਾਂ ਵੋਟਾਂ ਲੈਣੀਆਂ ਉਦੋਂ ਤੱਕ ਜਦੋਂ ਕਹਿ ਦਿੰਦੇ ਆ, ਬਸ ਲੈ ਆਏ ਖੜੇ ਅਸੀਂ ਹੁਣ ਰੂਲਰ ਲੈ ਕੇ।
ਬਹੁਤ ਬੁਰਾ। ਗੁਰਨਾਮ ਸਿੰਘ ਹੈ ਜੀ।
ਇਹ ਪਿੰਡ ਕਿਹੜਾ ਤੁਹਾਡਾ?
ਨਿਹੋਲਕਾ ਜੀ।
ਨਿਹੋਲਕਾ।
ਹਾਂਜੀ।
ਇਹ ਸੜਕ ਬਾਰੇ ਕੀ ਕਹੋਗੇ ਤੁਸੀਂ? ਬੜਾ
ਕਹਿਣਾ ਦਾ ਬਹੁਤ ਬੁਰਾ ਹਾਲ ਆ ਜੀ, ਟੁੱਟ ਗਿਰਨੇ ਦਾ ਖਤਰਾ ਜੀ, ਲੱਤ ਬਾਂਹ ਟੁੱਟਣ ਦਾ ਖਤਰਾ ਜੀ।
ਹਾਂਜੀ।
ਬਹੁਤ ਤੰਗ ਹੋਏ ਵੇ ਜੀ।
ਤੁਸੀਂ ਕੀ
ਗੱਡੀਆਂ ਵਾਲੇ ਨਹੀਂ ਦੇਖਦੇ, ਮੋਟਰਸਾਈਕਲ ਵਾਲੇ ਨਹੀਂ ਦੇਖਦੇ, ਉੱਪਰ ਨੂੰ ਆਉਂਦੇ ਸਿੱਧੇ ਲੈ ਕੇ।
ਅੱਛਾ ਜੀ।
ਇੰਨੀ ਸੜਕ ਦਾ ਬੁਰਾ ਹਾਲ ਹੈ ਜੀ।
ਹਾਂਜੀ।
ਹਾਂਜੀ।
ਕੁਰਾਲੀ ਜਾਣ ਨੂੰ ਨਿਹੋਲਕੇ ਤੋਂ ਕਿੰਨਾ ਟਾਈਮ ਲੱਗ ਜਾਂਦਾ?
ਟਾਈਮ ਤਾਂ ਹੁਣ ਤਾਂ ਲੱਗਣੇ ਜੀ, ਡੈਕ ਟੋਏ ਆ ਜੀ ਬਹੁਤ।
ਅੱਛਾ ਜੀ।
ਊਂ ਖਤਰਾ, ਗਿਰਨ ਦਾ ਖਤਰਾ ਜੀ ਬਹੁਤ ਜ਼ਿਆਦਾ। ਲੱਤ ਬਾਂਹ ਟੁੱਟ ਗਈ, ਊਂ ਖਤਰਾ ਸਾਲਾ, ਗਰੀਬ ਆਦਮੀ ਮੰਜੇ ਤੇ ਬਹਿ ਜਾਊਗਾ ਜੀ। ਆਹ ਹੁਣ ਪੰਪ ਲੈ ਕੇ ਆਇਆ, ਬਹੁਤ ਔਖਾ ਆਇਆ ਜੀ ਮੈਂ। ਹਾਂਜੀ।
ਤੇ ਕਿੰਨੇ ਗੇੜੇ ਲੱਗ ਜਾਂਦੇ ਆ?
ਗੇੜੇ ਤਾਂ ਦੇਖੋ ਹੁਣ ਸ਼ਹਿਰ ਨੂੰ ਤਾਂ ਦੇਖੋ ਜਾਣਾ ਹੀ ਪੈਂਦਾ ਜੀ। ਚਾਰ ਵੀ ਲੱਗ ਸਕਦੇ, ਪੰਜ ਵੀ ਲੱਗ ਸਕਦੇ ਆ ਜੀ। ਇਹ ਤਾਂ ਜ਼ਰੂਰੀ ਆ, ਕਦੇ ਸਬਜ਼ੀ ਲਿਆਓ, ਕਦੇ ਕੁਛ ਲਿਆਓ ਜੀ। ਇਹ ਚੱਕਰ ਹੈ ਜੀ।
ਤੇ ਕੀ ਕਹੋਗੇ, ਕੀ ਹੋਣਾ ਚਾਹੀਦਾ?
ਕਿਆ ਇਹਦੀ ਰਿਪੇਅਰ ਹੋਣੀ ਚਾਹੀਦੀ ਹੈ ਜੀ ਪੂਰੀ ਸਹੀ। ਨਵੀਂ ਬਣਨੀ ਚਾਹੀਦੀ ਹੈ ਜੀ। ਇਹ ਸਾਡਾ ਤਾਂ ਬਹੁਤ ਔਖਾ ਹੋਇਆ ਬਾਈ ਜੀ। ਜਾਂ ਮੀਂਹ ਪੈਂਦਾ ਜਾਂ ਬਹੁਤ ਬੁਰਾ ਹਾਲ ਹੈ ਜੀ। ਹਾਂਜੀ। ਕੋਈ ਬੰਦਾ ਤੁਰਿਆ ਜਾਂਦਾ, ਕੋਈ ਗੱਡੀ ਵਾਲੇ ਨੂੰ ਦੇਖ ਲਓ, ਮੋਟਰਸਾਈਕਲ ਵਾਲੇ, ਸਾਰੇ ਕੱਪੜੇ ਲਿਬੜ ਜਾਂਦੇ ਆ ਜੀ, ਸਾਰਾ ਕੁਛ ਛਿੱਟੇ ਮਾਰਦੇ ਜੀ। ਸਕੂਲ।
ਕਿੰਨਾ ਟਾਈਮ ਹੋ ਗਿਆ?
ਹੁਣ ਤਾਂ ਮੇਰਾ ਖਿਆਲ ਕਈ ਸਾਲ ਹੋ ਗਏ ਜੀ ਹੁਣ ਤਾਂ।
ਅੱਛਾ ਜੀ।
ਹਾਂਜੀ, ਬਹੁਤ ਮੁਸ਼ਕਲ ਹੈ ਜੀ, ਬਹੁਤ ਔਖੇ ਹੋਏ ਵੇ ਜੀ। ਹਾਂਜੀ।
ਬਾਬਾ ਜੀ, ਨਾਂ ਕੀ ਹੈ?
ਮੇਰਾ ਨਾਮ ਰਸਾਲ ਸਿੰਘ, ਸਨ ਆਫ ਜੋਗਿੰਦਰ ਸਿੰਘ, ਪਿੰਡ ਨਿਹੋਲਕਾ।
ਜੀ, ਅੱਜ ਤੁਸੀਂ ਹੁਣ ਸੜਕ ਤੇ ਆ ਰਹੇ ਹੋ, ਕਈ ਗੇੜੇ ਵੀ ਲੱਗਦੇ ਹੋਣੇ ਆ।
ਮੇਰੇ ਇੱਧਰ ਜ਼ਮੀਨ ਹੈ ਜੀ, ਮੈਂ ਤਾਂ ਦਿਨ ਵਿੱਚ ਨੂੰ ਪੰਜ ਛੇ ਗੇੜੇ ਮਾਰਦਾ।
ਹਾਂਜੀ, ਸੜਕ ਦਾ ਕੀ ਹਾਲ ਹੈ?
ਬਹੁਤ ਬੁਰਾ ਹਾਲ ਹੈ ਜੀ, ਇਹ ਤਾਂ 10 ਸਾਲ ਚ ਨਹੀਂ ਪੁੱਛੀ ਕਿਸੇ ਨੇ।
ਅੱਛਾ ਜੀ।
ਹਾਂਜੀ।
ਜਦੋਂ ਬਰਸਾਤ ਹੁੰਦੀ ਹੈ ਫੇਰ ਕਿਵੇਂ?
ਫੇਰ ਜੇ ਬਰਸਾਤ ਹੈ, ਇੱਥੇ ਟੋਇਆਂ 'ਚ ਪਾਣੀ ਭਰ ਜਾਣਾ। ਜਿਹੜਾ ਮੋਟਰਸਾਈਕਲ ਵਾਲਾ ਜਾਂ ਗੱਡੀ ਵਾਲਾ, ਉਹ ਸਲੋ ਤਾਂ ਕਰਦਾ ਨਹੀਂ, ਜਿਹੜਾ ਕੋਈ ਗਰੀਬ ਆਦਮੀ, ਉਹਦੇ ਕੱਪੜੇ ਖਰਾਬ ਹੋ ਜਾਂਦੇ, ਛਿੱਟੇ ਮਾਰਦੇ।
ਤੋ ਕੀ ਕਹਿੰਦੇ ਹੋ ਫਿਰ, ਕੀ ਹੋਣਾ ਚਾਹੀਦਾ?
ਮੈਂ ਤਾਂ ਇਹ ਕਹਿੰਦਾ ਵੀ ਬਣਨੀ ਚਾਹੀਦੀ ਜੀ। Government of democracy is a government of the people, for the people and by the people.
ਵਾਹ।
ਜਿੱਦਣ ਵੋਟਾਂ ਲੈਣੀਆਂ, ਉਦਣ ਤਾਂ ਅਨਮੋਲ ਕਹਿੰਦੀ ਸੀ ਮੈਂ ਐਂ ਕਰੂੰਗੀ, ਮੈਂ ਝਾੜੂ ਵੀ ਮਾਰੂੰਗੀ, ਮੈਂ ਸਫਾਈ ਵੀ ਕਰੂੰਗੀ। ਹੁਣ ਕਿੱਥੇ ਅਨਮੋਲ?
ਹਾਂਜੀ, ਇਹ ਸੜਕ ਬਾਰੇ ਅਸੀਂ ਦੱਸਦੇ ਹਾਂ ਜੀ ਵੀ ਬਹੁਤ ਮੰਦਾ ਹਾਲ ਹੈ। ਆਹ ਦੇਖ ਲਓ ਜੀ, ਜਦ ਵੀ ਲੰਘਦੇ ਪਾਸੇ ਟੁੱਟ ਜਾਂਦੇ ਹਨੀ। ਥ੍ਰੀ ਵੀਲਰ ਵਾਲਿਆਂ ਨੂੰ ਵੀ ਕਿੰਨੀ ਦਿੱਕਤ ਆਉਂਦੀ ਹੈ ਜੀ। ਸਾਰੇ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਸੜਕ ਬਣਨੀ ਚਾਹੀਦੀ। ਠੀਕ।
ਸੋ ਕਿੰਨੀ ਕੁ ਦੇਰ ਹੋ ਗਈ ਇਹ ਦਿੱਕਤ ਸਹਿੰਦਿਆਂ ਨੂੰ?
ਇੱਕ ਸਾਲ ਤੋਂ ਹੀ ਦੇਖਿਆ ਜੀ ਜ਼ਿਆਦਾ ਤਾਂ ਜੀ ਨਾ। ਹਾਂਜੀ, ਸਾਲ 2 ਸਾਲ, ਪਰ ਅਸੀਂ ਤਾਂ ਕਦੇ ਕਦੇ ਗੇੜਾ ਮਾਰਦੇ ਹਾਂ ਜੀ, ਪਰ ਜਦ ਵੀ ਹੁੰਦੀ ਦਿੱਕਤ ਬਹੁਤ ਆਉਂਦੀ ਹੈ ਹਾਂਜੀ, ਜ਼ਰੂਰ।
ਜੀ। ਪਿੰਡ ਕਿਹੜਾ ਤੁਹਾਡਾ?
ਹਾਂਜੀ, ਸਾਡਾ ਤਾਂ ਪਿੰਡ ਭਗਤ ਮਾਜਰਾ ਜੀ।
ਜੀ।
ਅਸੀਂ, ਮੇਰੀ ਭੂਆ ਹੈ ਜੀ ਉਰੇ, ਅਸੀਂ ਪ੍ਰੋਗਰਾਮ ਪਰ ਚੱਲੇ ਹਾਂ ਜੀ।
ਅੱਛਾ ਜੀ।
ਹਾਂਜੀ, ਉੱਥੇ ਸਮਾਗਮ ਹੈ, ਸਮਾਗਮ ਵਿੱਚ ਚੱਲੇ ਹਾਂ। ਹਾਂਜੀ, ਠੀਕ ਹੈ।
ਨਾਮ ਹੈ ਜੀ ਤੁਹਾਡਾ?
ਚਰਨ ਸਿੰਘ ਜੀ।
ਤੇ ਪਿੰਡ ਕਿਹੜਾ ਤੁਹਾਡਾ?
ਖਾਬੜਿਆਂ ਜੀ।
ਜੀ, ਅੱਜ ਤੁਸੀਂ ਕਿੱਧਰ ਜਾ ਰਹੇ ਹੋ?
ਅੱਜ ਟੱਪਰੀਆਂ ਜੀ।
ਟੱਪਰੀਆਂ।
ਹਾਂਜੀ।
ਸੋ ਤੁਸੀਂ ਇਹ ਗੱਡੀ ਲੈ ਕੇ ਜਾ ਰਹੇ ਹੋ, ਸਮਾਨ ਲੈ ਕੇ ਜਾ ਰਹੇ ਹੋ, ਸੜਕ ਦਾ ਕਿਵੇਂ ਲੱਗ ਰਿਹਾ ਤੁਹਾਨੂੰ? ਸੜਕ ਕਿਹੋ ਜਿਹੀ ਹੈ?
ਗੰਦੀ ਆ ਜੀ, ਜਮਾਂ ਟੁੱਟੀ ਵੀ ਹੈ ਜੀ। ਸਰਕਾਰ ਗੌਰਮੈਂਟ ਕਰਦੀ ਓ ਨਹੀਂ ਜੀ, ਇੱਧਰ ਨਿਗਾਹ ਨਹੀਂ ਮਾਰਦੀ ਜੀ।
ਹਾਂਜੀ।
ਹਾਂਜੀ।
ਇਹ ਸਮਾਨ ਲੈ ਕੇ ਜਾਣਾ ਵੀ ਬੜਾ ਔਖਾ ਹੈ।
ਇੰਨੇ ਦਾ ਗੇੜਾ ਹੀ ਜਿਹਨਾਂ ਨੁਕਸਾਨ ਕਰ ਰਹੀ ਹੈ ਜੀ ਗੱਡੀ।
ਗੱਡੀ ਦਾ ਨੁਕਸਾਨ ਹੁੰਦਾ।
ਹਾਂਜੀ ਹਾਂ।
ਜੀ।
ਦਿੱਕਤ ਆ ਰਹੀ ਹੈ ਜੀ, ਦੇਖੋ ਸਿਰੇ ਤੱਕ ਜਾ ਕੇ, ਖਿਦਰਾਬਾਦ ਤੱਕ ਜੀ।
ਕਿੰਨੇ ਕੁ ਗੇੜੇ ਤੁਹਾਡੇ ਲੱਗ ਜਾਂਦੇ ਇੱਧਰ?
ਚਾਰ ਪੰਜ ਲੱਗਦੇ ਜੀ ਡੇਲੀ ਸਾਡੇ ਜੀ।
ਅੱਛਾ ਜੀ।
ਗੱਡੀ ਦੂਏ ਗੇਅਰ ਮਾ ਜਾਂਦੀ ਹੈ ਜੀ ਉਰੇ ਤੇ ਖਿਦਰਾਬਾਦ ਤੱਕ ਜੀ।
ਹਾਂਜੀ।
ਇੰਨਾ ਗੰਦਾ ਰੋਡ ਹੈ, ਬੇਹੱਦ ਗੰਦਾ ਰੋਡ ਹੈ ਜੀ ਇਹ।
ਜੀ, ਤੇ ਕੀ ਮੰਗ ਕਰੋਗੇ?
ਮੰਗ ਤਾਂ ਇਹੀ ਕਰ ਰਹੇ ਆ ਜੀ ਵੀ ਸੜਕ ਬਣਨੀ ਚਾਹੀਦੀ ਹੈ ਜੀ ਇਹ।
ਜੀ।
ਹੁਣ ਤਾਂ ਐਮਐਲਏ ਬਣੇ ਨੂੰ ਵੀ ਬਹੁਤ ਚਿਰ ਹੋ ਗਿਆ ਜੀ ਉਰੇ।
ਹਾਂਜੀ।
ਇਹਦਾ ਧਿਆਨ ਦੇਖਣਾ ਚਾਹੀਦਾ ਜੀ, ਪਿੰਡਾਂ 'ਮਾ ਪੁੱਛਣਾ ਚਾਹੀਦਾ, ਜਾਂ ਵੋਟਾਂ ਆਉਂਦੀਆਂ ਜਾਂ ਤਾਂ ਪੁੱਛਦੇ ਫਿਰਦੇ ਆ ਪਿੰਡ ਵਾਲਿਆਂ ਨੂੰ। ਜਾਂ ਤਾਂ ਹੱਥ ਬੰਨ੍ਹਦੇ ਜੀ ਮੂਹਰੇ, ਵੋਟਾਂ ਪਾਓ। ਰੋਡ ਦਿਖਾਓ ਨਾ, ਲਿਖਾ ਕੇ ਦਿਖਾਓ ਮੇਰੇ ਕੋਲ। ਚਾਰ ਗੇੜੇ ਮਾਰੇ ਮੇਰੇ ਗੈਲ ਗੱਡੀ ਗੈਲ। ਜੇ ਪੰਜਵੇਂ ਗੇੜੇ ਨੂੰ ਆਏ ਨਾ ਕਹੇ ਵੀ ਡਾਕਟਰ ਕੋਲ ਜਾਣਾ ਅਸੀਂ। ਤੇ ਹਾਲ ਦੇਖੋ ਕਿਆ ਹਾਲ ਆ। 400 ਰੁਪਇਆ ਕਿਰਾਇਆ, 500 ਦਾ ਤੇਲ ਖਾਂਦੀ ਹੈ ਗੱਡੀ, ਜੇ ਸੋਚੀਏ। ਹਾਂ, ਠੀਕ ਨਹੀਂ ਜੀ ਗੱਲ? ਇਹ ਤਾਂ ਮਜਬੂਰੀ ਮਾ ਕੰਮ ਕਰਦੇ ਅਸੀਂ। ਠੀਕ ਨਹੀਂ ਜੀ ਗੱਲ?
ਤੇ
ਕੀ ਨਾਮ ਹੈ ਜੀ?
ਸਭ ਤੋਂ ਪਹਿਲਾਂ ਅਸੀਂ ਬੇਨਤੀ ਕਰਦੇ ਹਾਂ, ਨਿਹੋਲਕੇ ਸਲੇਮਪੁਰ ਕਲਾਂ ਤੋਂ ਲੈ ਕੇ ਤੇ ਨਿਹੋਲਕੇ ਕੁਰਾਲੀ ਤੱਕ ਇਹ ਸੜਕ ਚੱਲਦੀ ਹੈ, ਮੇਨ ਸੜਕ ਹੈ ਤੇ ਸੜਕ ਦੀ ਬਹੁਤ ਹਾਲਤ ਖਰਾਬ ਹੈ। ਤੇ ਸਰਕਾਰ ਕਹਿੰਦੀ ਸੀ ਅਸੀਂ 5 ਮਿੰਟਾਂ ਵਿੱਚ ਤਿਆਰ ਕਰਾ ਦੂੰ, 5 ਮਿੰਟਾਂ ਵਿੱਚ ਕਹਿੰਦੇ ਕਹਿੰਦੇ 2.5 ਸਾਲ ਲੰਘ ਚੁੱਕੇ। ਆਮ ਪਾਰਟੀ ਨੂੰ ਸਾਲ 92 ਦੇ 92 ਐਮਐਲਏ ਅਸੀਂ ਆਪ ਜਿਤਾ ਚੁੱਕੇ ਹਾਂ। ਤੇ ਅਸੀਂ ਬਹੁਤ ਕੋਸ਼ਿਸ਼ ਕਰੀ ਵੀ ਕਿਸੇ ਜਗ੍ਹਾ ਗਏ ਵੀ, ਅਸੀਂ ਬਹੁਤ ਮਦਦ ਕਰੀ ਤੇ ਧਰਨਿਆਂ 'ਤੇ ਵੀ ਉੱਥੇ ਵੀ ਬੈਠੇ, ਬੜੌਦੀ ਟੋਲ ਪਲਾਜ਼ੇ 'ਤੇ ਬੈਠੇ, ਸਾਡੀ ਫੇਰ ਵੀ ਕਿਸੇ ਨੇ ਸੁਣਾਈ ਨਹੀਂ ਕਰੀ। ਅਸੀਂ ਬਹੁਤ ਪਿੰਡਾਂ ਦੇ ਉੱਥੇ ਬੈਠੇ ਰਹੇ, ਸਾਨੂੰ ਕਿਸੇ ਨੇ ਸੁਣੀ, ਬਣ ਜੂਗੀ, 5 ਮਿੰਟਾਂ ਬਣ ਜੂਗੀ, 2 ਮਹੀਨੇ ਬਣ ਜੂ, ਸਾਨੂੰ ਟਾਈਮ ਬਹੁਤ ਦਿੱਤਾ। ਅਸੀਂ ਸਭ ਦੀ ਮੰਨ ਕੇ ਚੱਲੇ। ਨੁਕਸਾਨ ਸਾਡਾ ਰਸਤੇ ਮਾ ਨਿਆਣੇ ਸਕੂਲ ਜਾਣੇ ਜੋਗੇ ਸਾਡੇ ਸਾਧਨ ਨਹੀਂ ਬਣਦਾ। ਸਾਨੂੰ 2-2 ਹਜ਼ਾਰ, 2500 2500 ਰੁਪਏ ਪੱਲੇ 'ਤੇ ਦੇਣਾ ਇਹਨਾਂ ਨੇ। ਜਦ ਅਸੀਂ ਹਰ ਚੀਜ਼ ਦਾ ਟੈਕਸ ਦੇ ਰਹੇ ਹਾਂ, ਹਰ ਚੀਜ਼ ਦੀ ਬੰਦਾ ਟੈਕਸ ਦੇ ਰਿਹਾ, ਹਰ ਚੀਜ਼ ਵਿੱਚੋਂ ਟੈਕਸ ਦੇ ਰਿਹਾ ਬੰਦਾ, ਫਿਰ ਤਾਂ ਸਰਕਾਰ ਨੂੰ ਬਣਾਉਣਾ ਚਾਹੀਦਾ। ਸਰਕਾਰ ਸਾਡੀ ਸਾਰਾ ਹੀ ਟੈਕਸ, ਸਾਰਾ ਹੀ ਪੈਸਾ ਸਾਨੂੰ ਲਾਉਣਾ ਨਹੀਂ ਚਾਹੁੰਦੀ। ਸਾਰੇ ਅਸੀਂ ਤਾਂ ਬਹੁਤ ਬਹੁਤ ਅਸੀਂ ਕਰਦੇ ਹਾਂ ਵੀ ਕਿਰਪਾ ਜੀ ਬਣਾ ਦੇ ਸੜਕ, ਬਹੁਤ ਨਿਆਣੇ ਸਕੂਲ ਜਾਣੇ ਤੰਗ ਹੈ। ਕੋਈ ਵੀ ਬੰਦਾ ਸਾਧਨ ਦੇਖੋ ਜੀ, ਆਹ ਕਿੱਦਾਂ ਦੇਖੋ ਸੜਕ ਦੀ ਹਾਲਾਤ ਦੇਖੋ ਕਿੱਦਾਂ ਜੀ। ਵੀ ਅਸੀਂ ਬਹੁਤ ਇਹ ਤੰਗ ਆ ਵੀ ਇਸ ਸਰਕਾਰ ਤੋਂ। ਅਸੀਂ ਤਾਂ 92 ਦੇ 92 ਜਿਤਾ ਕੇ ਅਸੀਂ ਗਲਤੀਆਂ ਕਰ ਚੁੱਕੇ।
ਅਸੀਂ ਤਾਂ ਸੋਚਿਆ ਵੀ ਬਦਲਾਅ ਲਿਆਉਣਾ ਅਤੇ ਨਵਾਂ ਮੁੱਦਾ ਰੱਖਣਾ ਵੀ ਸਰਕਾਰਾਂ ਜਿਹੜੀਆਂ 50 ਸਾਲ ਕੰਮ ਕਰਦੀਆਂ, ਚਲੋ ਉਹਨਾਂ ਨੇ ਜੋ ਕਰਿਆ ਕਰਿਆ, ਅਸੀਂ ਉਹਨਾਂ ਨੂੰ ਕਹਿੰਦੇ, ਅਸੀਂ ਚਾਹੁੰਦੇ ਬਦਲਾਅ ਕਰਕੇ ਦੇਖਣਾ ਤਾਂ ਵੀ ਬਦਲਾਅ ਕਰਕੇ ਸਾਡਾ ਫਾਇਦਾ ਹੋਊਗਾ, ਪਰ ਸਾਡਾ ਉਲਟਾ ਨੁਕਸਾਨ ਹੋ ਗਿਆ, ਸਾਡਾ ਜ਼ਿਆਦਾ ਨੁਕਸਾਨ ਹੋਇਆ ਸੀ। 92 92 ਹੁਣ ਕਹੀਏ ਕਿਤੇ, ਜੇ ਕਾਂਗਰਸ ਕੋਲ ਜਾਂਦੇ, ਕਾਂਗਰਸ ਕਹਿੰਦੇ ਤੁਸੀਂ ਜਿਤਾਏ ਹੈ, ਜੇ ਅਸੀਂ ਅਕਾਲੀ ਪਾਰਟੀ ਕੋਲ ਜਾਂਦੇ ਤਾਂ ਅਕਾਲੀ ਪਾਰਟੀ ਵਾਲੇ ਕਹਿੰਦੇ ਤੁਸੀਂ। ਹੁਣ 92 92 ਆਮ ਪਾਰਟੀ ਦੇ ਹੈ, ਹੁਣ ਕਿਹਦੇ ਕੋਲ ਜਾਈਏ ਅਸੀਂ? ਅਸੀਂ ਤਾਂ ਉੱਥੇ ਹੀ ਉੱਥੇ ਰਹਿ ਗਏ। ਵੀ ਹੁਣ ਅਸੀਂ ਕਿਹੜੀ ਸਰਕਾਰ ਕੋਲ ਜਾਈਏ? ਕਈ ਜਣ ਬਾਹਰ ਬਾਹਰ ਦਾ ਮਾਡਲ ਬਣਾਏ, ਦੁਬਈ ਮੈਂ ਜਾ ਚੁੱਕਿਆ, ਕੁਵੈਤ ਮੈਂ ਜਾ ਕੇ, ਉਹ ਤਾਂ ਮਾਡਲ ਇਹ ਬਣਾ ਹੀ ਨਹੀਂ ਸਕਦੇ। ਇਹ ਤਾਂ ਜਾਂਦੀਆਂ ਸਰਕਾਰਾਂ ਆਪ ਟੈਕਸ ਆਪ ਖਾਂਦੇ, ਕਰੋੜਾਂ ਰੁਪਈਆ ਖਾਂਦੇ। ਹੁਣ ਦੇਖੋ ਕਿੰਨੇ ਮੰਤਰੀਆਂ ਕੋਲ ਪੈਸਾ ਕਿੰਨਾ ਚੋਰੀ ਹੋ ਰਿਹਾ, ਕਿੰਨਾ ਟੈਕਸ ਚੋਰੀ ਹੋ ਰਿਹਾ। ਸਾਡੇ ਕੋਲ ਤਾਂ ਕਿਸੇ ਜ਼ਿਮੀਂਦਾਰ ਦਾ 5 ਲੱਖ ਰੁਪਈਆ, ਉਹਦਾ ਜੇ ਕਿਤੇ ਡੁੱਬ ਜਾਵੇ 50,000 ਇੱਕ ਖੇਤ ਡੁੱਬ ਜਾਵੇ ਤਾਂ ਘਰ ਬੰਦ ਕਰਨੇ ਨੂੰ ਆ ਜਾਂਦੇ। ਜੇ ਕਿਸੇ ਦੀ ਅੱਜ ਜੀਰੀ ਖੜੀ, ਅੱਜ ਮੰਨ ਲਓ ਇਹਦੇ ਕੋਲ ਪੈਸਾ ਨਹੀਂ ਹੈ, ਜੇ ਕਿਸੇ ਇਹਦੇ ਕੋਲ ਆੜ੍ਹਤੀ ਖੜ੍ਹ ਜਾਂਦੇ, ਕਰਜ਼ਾ ਕਿਸਾਨ ਮੇਨ ਹੈ। ਕਿਸੇ ਦੇ 50 5000 ਰੁਪਈਆ, ਮੇਰੀ ਇੱਕ ਕਿਸ਼ਤ ਅੜ ਗਈ, ਜਦੇ ਕਰਤਾ ਫੋਨ ਜੀ, ਨਹੀਂ ਅੜੀ ਤੁਹਾਨੂੰ ਕੁਛ ਕਰੋ। ਇਹ ਇੱਦਾਂ ਦੇ ਲੋਕ ਹੈ ਜੇ ਉਹਨਾਂ ਦਾ ਕਰੋੜਾਂ ਕਰੋੜਾਂ ਰੁਪਈਆ ਮਾਫ ਕਰਦੇ ਆ ਅਡਾਨੀ ਅੰਬਾਨੀ ਦਾ। ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰ ਨੂੰ, ਆਮ ਪਾਰਟੀ ਅਸੀਂ ਬਦਲਾਅ ਕਰਕੇ ਅਸੀਂ ਮਾੜਾ ਕੰਮ ਕਰਿਆ, ਸਾਡੇ ਕੋਲ ਗਲਤੀਆਂ ਹੋ ਗਈਆਂ। ਹੁਣ ਦੇਖੋ ਅਗਲੀ ਸਰਕਾਰ ਕਿਆ ਕਰਦੀ ਕਿਆ ਕਰਦੀ। ਵੀ ਹੁਣ ਵੀ ਇਹ ਸੜਕ ਬਣਨੀ ਚਾਹੀਦੀ, ਹਾਲੇ ਵੀ ਮੁੱਦਾ, ਹਾਲੇ ਵੀ ਟਾਈਮ ਹੈ, 2.5 ਸਾਲ ਜੋ ਬਚੇ ਹੈ, ਹਾਲੇ ਵੀ ਉਹ ਕੁਛ ਤੇ ਕੁਛ ਕਰਕੇ ਦਿਖਾ ਸਕਦੇ ਅਤੇ ਵੀ ਆਪਣਾ ਕੁਛ ਤੇ ਕੁਛ ਬਚਾਓ ਕਰ ਸਕਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਜੀ, ਸੋ ਕੀ ਕਹਿ ਰਹੇ ਆ ਅੱਜ ਤੁਸੀਂ, ਇਹ ਕੀ ਕਰਨ ਲੱਗੇ ਆ? ਜਿਹੜੀ ਰੋਡ ਹੈ ਤੁਹਾਡੀ, ਇਹ ਪਿੰਡ ਕਿਹੜਾ ਤੁਹਾਡਾ?
ਹਾਂਜੀ, ਪਿੰਡ ਸਾਡਾ ਨਿਹੋਲਕਾ ਜੀ। ਇਹ ਲਿੰਕ ਰੋਡ ਹੈ ਜੀ ਸਾਡੀ, ਜਿਹੜੀ ਕਿ 24 ਪਿੰਡਾਂ ਨੂੰ ਅੱਗੇ ਟੱਚ ਹੁੰਦੀ ਹੈ ਜੀ। ਸਟਾਰਟਿੰਗ ਇਹ ਕੁਰਾਲੀ ਤੋਂ ਹੋ ਕੇ ਜੀ ਸਾਡਾ ਪਿੰਡ ਸਭ ਤੋਂ ਪਹਿਲਾਂ ਆਉਂਦਾ ਜੀ। ਅਤੇ ਇਸ ਰਸਤੇ ਦਾ ਇੰਨਾ ਹੀ ਖਸਤਾ ਹਾਲਤ ਹੋ ਚੁੱਕੀ ਹੈ ਜੀ, ਪਿਛਲੇ 3 ਸਾਲਾਂ ਤੋਂ ਤਾਂ ਇਹਦੀ ਸਾਰ ਬਿਲਕੁਲ ਸਰਕਾਰ ਨੇ ਲਈ ਨਹੀਂ ਜੀ। ਅਤੇ ਬਹੁਤ ਮੰਦਾ ਹਾਲ ਹੈ ਜੀ ਬੱਚਿਆਂ ਦਾ। ਇਹ ਕਈਆਂ ਦੇ ਬੱਚਿਆਂ ਦੇ ਕਹਿ ਲਓ ਸਾਈਕਲਾਂ ਤੋਂ ਗਿਰ ਕੇ ਜਾਂ ਸਕੂਲ ਜਾਂਦੇ ਹੋਏ ਬੱਚਿਆਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਜੀ, ਸੱਟਾਂ ਬਹੁਤ ਵੱਜੀਆਂ ਬੱਚਿਆਂ ਦੇ, ਮਸ਼ੀਨਰੀ ਅਲੱਗ ਤੋਂ ਟੁੱਟ ਰਹੀ ਹੈ ਜੀ ਅਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ ਜੀ ਰਸਤੇ ਦਾ। ਅਤੇ ਹੁਣ ਅਸੀਂ ਇੱਕ ਆਪਸ ਵਿੱਚ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਅਤੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਆ ਜੀ, ਜ਼ਿਮੀਂਦਾਰ ਭਰਾ ਨੇ, ਜਿਨ੍ਹਾਂ ਦੀ ਮਸ਼ੀਨਰੀ ਨੇ ਲੰਘਣਾ ਜੀ ਹੁਣ ਸਾਰਾ ਇੱਥੋਂ, ਕਹਿ ਲਓ ਜੀਰੀ ਵੀ ਜਾਣੀ ਹੈ ਜੀ ਸਾਡੀ ਅਤੇ ਹੋਰ ਗੰਨਾ ਵੀ ਜਾਣਾ, ਅਤੇ ਬਾਕੀ ਕਹਿ ਲਓ ਸਾਡੀ ਆਪਣੀ ਮਸ਼ੀਨਰੀ ਰੋਜ਼ ਜਾ ਰਹੀ ਹੈ ਜੀ। ਸਾਡਾ ਰੋਜ਼ ਸ਼ਹਿਰ ਦੇ ਨਾਲ ਵੀ ਲਿੰਕ ਲੱਗਿਆ ਹੋਇਆ ਜੀ ਸੜਕ ਦੇ ਦੌਰਾਨ। ਅਤੇ ਅਸੀਂ ਹੁਣ ਸਾਰਿਆਂ ਨੇ ਆਪਸ ਵਿੱਚ ਮਿਲ ਕੇ ਸੋਚਿਆ ਵੀ ਸਰਕਾਰ ਤਾਂ ਕੁਛ ਕਰ ਨਹੀਂ ਰਹੀ ਹੈ ਜੀ, ਅਤੇ ਹੁਣ ਅਸੀਂ ਆਪਸ ਵਿੱਚ ਮਿਲ ਕੇ ਜੀ ਘਰ ਪਰਤੀ ਉਗਰਾਹੀ ਇਕੱਠੀ ਕਰਕੇ, ਕੁਛ ਮਾਇਆ ਇਕੱਠੀ ਕਰਕੇ, ਤਕਰੀਬਨ ਸਾਡਾ 50,000 ਦਾ ਬਜਟ ਹੈ ਜੀ ਜਿਹੜਾ ਹੁਣ ਅਸੀਂ ਬਣਾਇਆ ਜੀ। ਉਹ 50,000 ਦੇ ਬਜਟ ਨਾਲ ਜਿੰਨੇ ਕੁ ਇਹ ਖੱਡੇ ਭਰੇ ਜਾਣਗੇ ਜੀ ਅਤੇ ਜਿੰਨਾ ਕੁ ਲੈਵਲ ਹੋਏਗਾ ਜੀ, ਇਹ ਅਸੀਂ ਕਰਨ ਲੱਗੇ ਹਾਂ ਜੀ। ਹਾਂਜੀ।
ਇਹਨਾਂ ਨੇ ਸਵਾਮੀ ਕੁਟੀ ਤੱਕ ਬਣਾਤੀ ਸੜਕ ਇਹਨਾਂ ਨੇ, ਸਵਾਮੀ ਜੀ ਕੁਟੀ ਤੱਕ ਨਾ, ਉੱਥੇ ਸੜਕ ਬਣਾਤੀ ਇਹਨਾਂ ਨੇ, ਅੱਗੇ ਆਏ ਨਹੀਂ ਉਹ। ਉੱਥੇ ਰੋਡ ਠੀਕ ਹੈ ਨਾ, ਅੱਗੇ ਤਾਂ ਬਹੁਤ ਬੁਰਾ ਹਾਲ ਹੈ ਸੜਕ ਦਾ, ਬਹੁਤ ਜ਼ਿਆਦਾ ਬੁਰਾ।
ਇਹ ਫੈਕਟਰੀ ਹੈ, ਤੁਹਾਡਾ ਸਮਾਨ ਆਉਂਦਾ ਵੀ ਹੋਣਾ, ਜਾਂਦਾ ਵੀ ਹੋਣਾ, ਕਿਵੇਂ?
ਬਹੁਤ ਦਿੱਕਤ ਪੈਂਦੀ, ਬਹੁਤ ਪਰੇਸ਼ਾਨੀ ਹੋ ਰਹੀ ਹੈ। ਦੋ ਵਾਰ ਗੱਡੀ ਕੰਮ ਕਰਾ ਲਿਆ ਮੈਂ, ਕਦੀ ਐਕਸਲ ਟੁੱਟ ਗਿਆ, ਕਦੀ ਟੁੱਟ ਗਿਆ। ਹੁਣ ਕਿਆ ਕਰੀਏ, ਪੈਸੇ ਲਾਣੇ ਪੈਣੇ ਆ।
ਬਹੁਤ ਬੁਰਾ ਹਾਲ ਹੈ ਨਾ ਸਾਡਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਜਦ ਮੀਂਹ ਪੈਂਦਾ ਫਿਰ ਤਾਂ ਪੁੱਛੋ ਕੁਛ ਨਾ, ਫਿਰ ਤਾਂ ਕੋਈ ਪਾਣੀ ਦਾ ਨਿਕਾਸ ਵੀ ਹੈ ਨਹੀਂ ਇੱਧਰ। ਜੇ ਪਾਣੀ ਦਾ ਉੱਥੇ ਤੱਕ ਬਣਾਤੇ ਨਾ ਨਾਲੀ, ਅੱਗੇ ਨਾਲੀ ਨਹੀਂ ਬਣ ਰਹੀ। ਜਿਹੜੇ ਹੁਣ ਇੱਧਰ ਘਰ ਹੈ ਸਾਰੇ ਨਾ, ਇੱਧਰ ਬਾਥਰੂਮ ਵਗੈਰਾ, ਲੈਟਰਿਨ ਵਗੈਰਾ ਦਾ ਪਾਣੀ ਹੈ, ਇਹ ਸਾਰਾ ਉਹਨਾਂ ਨੂੰ ਅੰਦਰ ਗਿਰਨਾ ਪੈ ਰਿਹਾ। ਇਹ ਪਾਣੀ ਦੀ ਬਹੁਤ ਦਿੱਕਤ ਪੈ ਰਹੀ ਹੈ। ਕਮੇਟੀ ਪਹਿਲਾਂ ਦਰਖਾਸਤ ਦੇ ਦਿੱਤੀ ਆਪਾਂ ਨੇ, ਕੁਛ ਬਣਿਆ ਨਹੀਂ ਹੈ। ਐਮਸੀ ਸਾਹਿਬ ਨੂੰ ਵੀ ਕਿਹਾ ਤਾਂ ਕਹਿੰਦੇ ਹਾਲੇ ਕੋਈ ਗ੍ਰਾਂਟ ਨਹੀਂ ਪਾਸ ਹੋਈ, ਗ੍ਰਾਂਟ ਪਤਾ ਨਹੀਂ ਕਿਆ ਨਹੀਂ ਪਾਸ ਹੋਇਆ ਹਾਲੇ।
ਜੀ।
ਹਾਂ।
ਹੁਣ ਜਿਹੜਾ ਸਰਕਾਰ ਨੇ ਤਾਂ ਨਹੀਂ ਕਰਿਆ, ਪਰ ਵੀਰ ਜੀ ਦੱਸ ਰਹੇ ਆ ਕਿ ਤੁਸੀਂ ਰਲ ਮਿਲ ਕੇ ਕਰ ਰਹੇ ਹੋ, ਕੰਮ ਤਾਂ ਸਰਕਾਰ ਦਾ ਇਹ।
ਪੈਸਾ ਨਹੀਂ ਆ ਰਿਹਾ। ਕੰਮ ਤਾਂ ਸਰਕਾਰ ਦਾ, ਹੁਣ ਸਰਕਾਰ ਨੂੰ ਕਹਿੰਦੇ ਕਹਿ ਲਿਆ ਸੀ ਬਹੁਤ ਜ਼ਿਆਦਾ, ਕਹਿੰਦੇ ਬਹੁਤ ਕਹਿ ਲਿਆ ਸੀ, ਕਹਿੰਦੇ ਕਰੂੰਗੇ, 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 ਪਰ ਕੁਛ ਹੋਇਆ ਨਹੀਂ। ਫਿਰ ਅਸੀਂ ਵੀ ਸੋਚਦੇ ਰਹੇ ਹਾਂ, ਸਾਹਮਣੇ ਫੈਕਟਰੀ ਵਾਲੇ ਵੀ ਸਾਰੇ ਪੈਸੇ ਪਾ ਰਹੇ ਆ, ਅਸੀਂ ਵੀ ਪਾ ਰਹੇ ਆ।
ਜੀ।
ਪਾਉਂਗੇ ਪੈਸੇ।
ਮੌਜੂਦਾ ਐਮਐਲਏ ਵੀ ਪਹੁੰਚੇ ਹੈ ਜੀ, ਮੌਜੂਦਾ ਐਮਐਲਏ ਆਪਣਾ ਗਗਨਮਾਨ ਜੀ ਵੀ ਇੱਥੇ ਆਏ ਆ। ਉਹ ਦੋ ਵਾਰ ਵੀ ਸਾਡੇ ਪਿੰਡ 'ਚ ਆ ਕੇ ਪਿੰਡ ਦੀ ਸਾਰ ਜ਼ਰੂਰ ਲਈ ਆ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਰੋਡ ਦਾ ਹੀ ਮੁੱਦਾ ਚੱਕਿਆ ਉਹਨਾਂ ਦੇ ਅੱਗੇ, ਅਤੇ ਹੁਣ ਤੱਕ ਕੋਈ ਹੱਲ ਹੀ ਨਹੀਂ ਨਿਕਲ ਰਿਹਾ ਜੀ। ਅਸੀਂ ਸਰਕਾਰਾਂ ਤੋਂ ਕੀ ਆਸ ਰੱਖੀਏ ਜੀ? ਸਾਡਾ ਡੇਲੀ ਨੁਕਸਾਨ ਹੋ ਰਿਹਾ ਜੀ ਬਹੁਤ ਜ਼ਿਆਦਾ।
ਬਸ ਤੁਸੀਂ ਆਪਣੇ ਚੈਨਲ ਦੇ ਜ਼ਰੀਏ ਸਾਡੀ ਇਹ ਵੀਡੀਓ ਉਹਨਾਂ ਤੱਕ ਪਹੁੰਚਾਓ।
ਅਸੀਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ A DHIMAN CHANNEL ਦੀ ਟੀਮ ਸਾਡੇ ਕੋਲ ਪਹੁੰਚੀ ਹੈ ਜੀ, ਅਤੇ ਉਹਨਾਂ ਨੇ ਸਾਡੀ ਸਾਰ ਲਈ ਹੈ, ਅਤੇ ਉਹਨਾਂ ਦੇ ਆਪਣਾ ਕਹਿ ਲਓ ਚੈਨਲ ਦੇ ਥਰੂ ਅਸੀਂ, ਮੀਡੀਆ ਥਰੂ ਅਸੀਂ ਸਰਕਾਰਾਂ ਦੇ ਕੰਨਾਂ ਤੱਕ ਇਹ ਆਪਣੀ ਆਵਾਜ਼ ਪਹੁੰਚਾਉਣ ਲੱਗੇ ਹਾਂ, ਅਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੇਰੇ ਤਾਂ ਸਵਾਮੀ ਕੁਟੀ ਤੱਕ ਬਣਾਤੀ ਨਾ ਵਧੀਆ ਸੜਕ, ਅੱਗੇ ਨਹੀਂ ਵਧੇ ਉਹ।
ਜੀ।
ਸਵਾਮੀ ਕੁਟੀ ਤਾਂ ਬਣ ਗਿਆ, ਪੱਕੀ ਸੜਕ ਬਣ ਗਈ ਹੈ ਨਾ। ਇਹ ਤਾਂ ਸਿੱਬਲ ਤੱਕ, ਅੱਗੇ ਸਿੱਬਲ ਸਾਰੀ ਬਣ ਗਈ ਪੱਕੀ ਸੜਕ, ਪਰ ਉਰੇ ਅੱਗੇ ਨਹੀਂ ਆਇਆ, ਪਤਾ ਨਹੀਂ ਕਿਆ ਗੱਲ ਹੈ।
ਬਿਲਕੁਲ।
ਨਹੀਂ, ਇੱਕ ਹੋਰ ਹੈ ਜੀ, ਜਿਵੇਂ ਜੀ ਇਹ ਬੰਨਾ ਜਿਹੜਾ ਨਾ ਕੁਰਾਲੀ ਦਾ ਬੰਨਾ, ਬਿਲਕੁਲ ਸਾਡੇ ਪਿੰਡ ਨੂੰ ਟੱਚ ਹੁੰਦਾ ਜੀ, ਜਦ ਕਿ ਕੁਟੀਆ ਵਰਗਾ ਪਵਿੱਤਰ ਸਥਾਨ ਇੱਥੇ ਹੈ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦਾ ਪਵਿੱਤਰ ਸਥਾਨ ਇੱਥੇ ਹੈ, ਅਤੇ ਇਹ ਲਿੰਕ ਰੋਡ ਤਾਂ ਵੈਸੇ ਵੀ ਉਹਨਾਂ ਨੂੰ ਸਰਕਾਰਾਂ ਨੂੰ ਤਿਆਰ ਕਰ ਦੇਣਾ ਚਾਹੀਦਾ ਸੀ ਵੀ ਇਹ ਤਾਂ ਕਦੇ ਟੁੱਟਣਾ ਨਹੀਂ ਚਾਹੀਦਾ। ਵੀ ਪਤਾ ਨਹੀਂ ਕਿਉਂ ਨਹੀਂ ਇਹਨਾਂ ਦੇ ਕਹਿ ਲਓ ਬਿਲਕੁਲ ਜੂੰ ਸਿਰਕਦੀ ਨਹੀਂ ਕੰਨਾਂ ਦੇ ਉੱਤੇ। ਬਹੁਤ ਬੁਰਾ ਹਾਲ ਹੈ ਜੀ।
ਸਾਡੇ ਪਿੰਡ ਦੇ ਹੋਰ ਸੱਜਣਾਂ ਤੋਂ ਪੁੱਛ ਲਓ।
ਤੁਸੀਂ ਕਿਸੇ ਵੀ ਰਾਹਗੀਰ ਨੂੰ ਪੁੱਛ ਲਓ ਜੀ, ਆਉਂਦੇ ਜਾਂਦੇ ਨੂੰ, ਬਹੁਤ ਪਰੇਸ਼ਾਨ ਨੇ ਜੀ ਸਾਰੇ ਲੋਕੀ, ਬਹੁਤ ਜ਼ਿਆਦਾ, ਹੱਦੋਂ ਵੱਧ।
ਹੁਣ ਇਹਦੀ ਫਿਰ ਰਿਪੇਅਰ ਹੋਊਗੀ ਜਾਂ ਪੂਰੀ ਪੱਟ ਕੇ ਬਣਾਉਂਗੇ, ਕਿਵੇਂ?
ਨਹੀਂ, ਇੰਨਾ ਤਾਂ ਹੈ ਨਹੀਂ ਜੀ। ਹੁਣ ਕਹਿ ਲਓ ਵੀ ਅਸੀਂ ਇੱਕ ਕਹਿ ਲਓ ਵੀ ਆਪਣੇ ਬੱਚੇ
ਟੈਂਪਰੇਰੀ ਕੰਮ ਕਰਨਾ ਬਸ,
ਗੱਡੀ ਸਿੱਧੀ ਚੱਲਦੀ ਹੋ ਜੂ।
ਬਿਲਕੁਲ ਜੀ, ਬਿਲਕੁਲ, ਥੋੜ੍ਹੀ ਕਹਿ ਲਓ ਸੇਫਟੀ ਹੋ ਜਾਏਗੀ ਜੀ। ਜਿੰਨੇ ਖੱਡੇ ਆ ਇਹ ਵੱਧ ਤੋਂ ਵੱਧ ਅਸੀਂ ਪੂਰਾਂਗੇ ਜੀ, ਬਰਾਬਰ ਕਰਾਂਗੇ ਲੈਵਲ ਇਹਨਾਂ ਦਾ, ਅਤੇ ਉਦੋਂ ਵਧੀਆ ਕਰਾਂਗੇ। ਵਧੀਆ ਮਿਕਸਚਰ ਮੰਗਵਾ ਰਹੇ ਹਾਂ ਜੀ, ਵਧੀਆ ਕਰਕੇ ਅਤੇ ਇਹਨੂੰ ਤਿਆਰ ਕਰਕੇ ਜੀ ਅਸੀਂ ਵੀ ਚਲੋ ਇੱਕ ਰਾਹਗੀਰਾਂ ਵਾਸਤੇ ਵਧੀਆ ਹੋ ਜੀ, ਸਾਰਿਆਂ ਵਾਸਤੇ।
ਬੱਚੇ ਜਿਹੜੇ ਸਕੂਲ ਜਾਂਦੇ ਆ, ਕਈ ਸਾਈਕਲਾਂ ਤੇ ਜਾਂਦੇ ਆ, ਕਈ ਕਾਲਜਾਂ ਦੇ ਵਿੱਚ ਵੀ ਜਾਂਦੇ ਆ, ਤੇ ਉਹਨਾਂ ਦਾ ਵੀ ਬੜਾ ਨੁਕਸਾਨ ਹੁੰਦਾ ਹੋਣਾ।
ਬਹੁਤ ਹੁੰਦਾ ਜੀ। ਖੁਦ ਸਾਡੇ ਪਿੰਡ ਦੇ ਬੱਚੇ ਬਹੁਤ, ਜਿੰਨੇ ਵੀ ਲੋਕਲ ਪਿੰਡਾਂ ਦੇ ਬੱਚੇ ਆ ਜੀ, ਉਹ ਸਾਰੇ ਸਾਈਕਲਾਂ 'ਤੇ ਜਾਂਦੇ ਆ ਜੀ।
ਮੇਨ ਸੜਕ
ਅਤੇ ਇਹੀ ਸੜਕ ਲੱਗਦੀ ਹੈ, ਬੱਚਿਆਂ ਦਾ ਨੁਕਸਾਨ ਰੋਜ਼ ਹੁੰਦਾ ਜੀ। ਰੋਜ਼ ਸਾਨੂੰ ਇੱਕ ਦੋ ਬੱਚੇ ਨੂੰ ਅਸੀਂ ਖੁਦ ਵੀ, ਸਾਡੇ ਪਿੰਡ ਦੇ ਬੰਦੇ ਵੀ ਚੱਕਦੇ ਆ ਜੀ ਰਾਹਾਂ ਦੇ ਵਿੱਚੋਂ, ਸੱਟਾਂ ਵੱਜੀਆਂ ਹੁੰਦੀਆਂ ਬੱਚਿਆਂ ਦੇ।
ਕਿਉਂਕਿ ਜਿਹੜੇ ਵੈਨ ਦੇ ਵਿੱਚ, ਬੱਸ ਦੇ ਵਿੱਚ ਜਾਂਦੇ ਆ, ਉਹ ਵੀ ਤਾਂ ਹਲੌਲੇ ਪੈਂਦੇ ਹੀ ਆ ਜੀ।
ਬਹੁਤ ਔਖਾ ਜੀ ਬੱਚਿਆਂ ਦੇ, ਛੋਟੇ ਬੱਚੇ ਜਿਹੜੇ ਬੱਸਾਂ 'ਚ, ਸਕੂਲ ਵਾਲੀਆਂ 'ਚ ਵੀ ਜਾਂਦੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੁੰਦਾ ਜੀ।
ਸਾਡੇ ਸਵਾਮੀ ਜੀ ਮਹਾਰਾਜ ਦੇ ਕੁਟੀਆ ਤੇ ਸਾਡੇ ਪਿੰਡ ਦੇ ਕਾਫੀ ਬਜ਼ੁਰਗ ਜਾਂਦੇ ਆ ਸਾਈਕਲਾਂ ਤੇ।
ਜਿੱਦਣ ਦੀ ਸੜਕ ਟੁੱਟੀ ਹੋਈ ਹੈ ਜੀ, ਉਹਨਾਂ ਨੇ ਕੁਟੀਆ ਤੱਕ ਪਹੁੰਚ ਨਹੀਂ ਹੋ ਰਹੀ ਉਹਨਾਂ ਦੀ, ਕਿਉਂਕਿ ਉਹ ਪਰੇਸ਼ਾਨ ਹੈ। ਉਹ ਕਹਿੰਦੇ ਵੀ ਸੱਟ ਫੇਟ ਲੱਗ ਗਈ ਜੀ, ਉਹਨਾਂ ਨੇ ਜਾਣਾ ਹੀ ਬੰਦ ਕਰਤਾ ਜੀ। ਕਹਿੰਦੇ ਜਦ ਤੱਕ ਸੜਕ ਨਹੀਂ ਠੀਕ ਹੁੰਦੀ, ਅਸੀਂ ਨਾ ਘਰੇ ਬੈਠ ਕੇ ਨਾਮ ਜਪ ਲਾਂਗੇ ਜੀ ਮਹਾਰਾਜ ਦਾ। ਇੱਕ ਸ਼ਰਧਾ ਜਿਹੜੀ ਬੰਦੇ ਦੀ ਮਨ ਦੀ ਭਾਵਨਾ ਹੈ ਜੀ, ਉਹ ਵੀ ਇਸ ਸੜਕ ਦੇ ਅੱਗੇ ਫੇਲ ਹੋ ਗਈ ਜੀ। ਠੀਕ ਹੈ, ਸਰਕਾਰ ਇਸ ਬਾਰੇ ਕੁਛ ਨਹੀਂ ਸੋਚ ਰਹੀ ਹੈਗੀ, ਕੋਈ ਸਟੈਪ ਨਹੀਂ ਲਿਆ ਹੈਗਾ। ਤੇ ਇਸ ਕਰਕੇ ਪਰੇਸ਼ਾਨ, ਹੱਦ ਤੋਂ ਵੱਧ ਪਰੇਸ਼ਾਨ ਹੋਣ ਤੋਂ ਬਾਅਦ ਅਸੀਂ ਇਹ ਪਿੰਡ ਦੇ ਸੱਜਣਾਂ ਨੇ ਇਕੱਠੇ ਹੋ ਕੇ, ਮਿੱਤਰਾਂ ਨੇ ਇਕੱਠੇ ਹੋ ਕੇ ਇਸ ਉਪਰਾਲਾ ਕੀਤਾ, ਕਿਉਂਕਿ ਸਭ ਤੋਂ ਬੜੀ ਦਿੱਕਤ ਹੁਣ ਆਉਣ ਵਾਲੇ ਸਮੇਂ 'ਚ ਸੀਜ਼ਨ ਆ ਗਿਆ ਜੀ, ਧਾਨ ਦਾ ਆ ਗਿਆ, ਝੋਨਾ ਵੀ ਜਾਣਾ ਤੇ ਗੰਨਾ ਵੀ ਜਾਣਾ ਜੀ। ਸਾਡੇ ਪਿੰਡ ਤਕਰੀਬਨ ਗੰਨੇ ਦੀ ਕਾਫੀ ਖੇਤੀ ਹੈ, ਜ਼ਿਮੀਂਦਾਰ ਭਰਾਵਾਂ ਨੇ ਲੈ ਕੇ ਜਾਣਾ ਜੀ, ਸਭ ਤੋਂ ਬੜੀ ਪਰੇਸ਼ਾਨੀ ਉਹਨਾਂ ਨੂੰ ਹੋਣੀ ਹੈ ਜੀ। ਸਾਈਕਲ ਤੋਂ, ਮੋਟਰਸਾਈਕਲ ਤਾਂ ਚਲੋ ਫੇਰ ਵੀ ਐਡਜਸਟ ਹੋ ਕੇ ਨਿਕਲ ਜਾਣਗੇ, ਟਰਾਲੀਆਂ ਦਾ ਬਹੁਤ ਔਖਾ ਹੈ ਜੀ। ਹੈਂ, ਤੇ ਕਿਸੇ ਦਾ ਨੁਕਸਾਨ ਹੋ ਗਿਆ, ਕੋਈ ਪਲਟੀ ਖਾ ਗਈ ਟਰਾਲੀ, ਸਾਡਾ ਤਾਂ 6 ਮਹੀਨੇ ਦੀ ਫਸਲ ਹੈ ਜੀ, ਮਿਹਨਤ ਕਰੀ ਵੀ ਇੱਥੇ ਹੀ ਖਤਮ ਹੋ ਜਾਣੀ ਸਾਡੀ। ਤੇ ਇਸ ਕਰਕੇ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ, ਸਰਕਾਰ ਤੋਂ ਸਾਡੀਆਂ ਉਮੀਦਾਂ ਤਕਰੀਬਨ ਖਤਮ ਹੈ ਜੀ, ਭਰੋਸਾ ਟੁੱਟ ਗਿਆ ਜੀ। ਅਸੀਂ ਆਪਣਾ 50,000 ਰੁਪਏ ਦਾ ਬਜਟ ਬਣਾ ਕੇ ਅਸੀਂ ਆਹ ਕੰਮ ਸ਼ੁਰੂ ਕਰਨ ਲੱਗੇ ਹਾਂ ਅੱਧੇ ਘੰਟੇ ਬਾਅਦ।
ਸਾਡੀ ਸੜਕ ਹੈ ਜੀ ਕੁਰਾਲੀ ਤੋਂ ਲੈ ਕੇ ਨਿਹੋਲਕੇ ਤੱਕ ਜ਼ਿਆਦਾ ਖਰਾਬ ਹੈ ਜੀ। ਹਾਂਜੀ। ਤੇ ਇਹ ਬੱਚੇ ਆਏ ਸੀਗੇ ਮੇਰੇ ਕੋਲ, ਰਾਤ ਵੀ ਆਏ ਤੇ ਜੀ, ਇਹ ਕਹਿੰਦੇ ਅਸੀਂ ਐਂ ਕਰਕੇ ਵੀ ਅਸੀਂ ਸੜਕ ਦੀ ਰਿਪੇਅਰ ਕਰਨੀ ਹੈ ਜੀ, ਵੀ ਚਲੋ ਅਸੀਂ ਘਰ ਪ੍ਰਤੀ ਪੈਸੇ ਲਾਉਣੇ। ਮੈਂ ਕਿਹਾ ਕੋਈ ਗੱਲ ਨਹੀਂ, ਕਹਿੰਦੇ 1500-1500 ਰੁਪਇਆ ਲਾਉਣਾ ਜੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ 2-2 ਹਜ਼ਾਰ ਰੁਪਇਆ ਲਾਓ, ਵੀ ਆਪਾਂ ਤੁਹਾਡੇ ਨਾਲ ਆ ਜੀ। ਇਹ ਬੱਚੇ ਵਿਚਾਰੇ ਨੌਜਵਾਨ 10-12 ਮੁੰਡੇ ਆ ਜੀ, ਸਾਰਾ ਨਗਰ ਇਹਨਾਂ ਦੇ ਨਾਲ ਆ ਜੀ, ਪੂਰਾ ਪਿੰਡ ਨਾਲ ਆ ਜੀ। ਤੇ ਇਹ ਸੜਕ ਲੱਗਿਆ ਜੀ ਹੁਣ ਰਿਪੇਅਰ ਕਰਨੇ ਦੀ, ਤੇ ਜਿੰਨੇ ਪੈਸੇ ਲੱਗਣਗੇ ਅਸੀਂ ਸਾਰੇ ਜਿੰਨੇ ਇਕੱਠੇ ਹੋ ਕੇ, ਠੀਕ ਹੈ ਜੀ, ਬਾਕੀ ਨਹੀਂ ਇਹਨਾਂ ਨੂੰ ਕਿਹਾ ਮੈਂ ਆਪਾਂ ਆਪਸ ਵਿੱਚ ਕਰ ਲੂੰਗੇ ਜੀ ਸਾਰੇ ਉਹ। ਤੇ ਕਰਕੇ ਮਿਲ ਜੁਲ ਕੇ ਕਰਕੇ ਜੀ ਅਸੀਂ ਇਹਦੀ 50-60 ਹਜ਼ਾਰ ਜਿੰਨਾ ਲੱਗਿਆ ਜੀ ਲਾ ਕੇ, ਤੇ ਸਾਰੇ ਟੋਆ ਟੱਪਾ ਭਰਿਆ ਜਾਊਗਾ ਜੀ। ਸਰਕਾਰ ਤੇ ਕੋਈ ਅਜੇ ਉਮੀਦ ਨਹੀਂ ਹੈਗੀ ਸਾਨੂੰ, ਤੇ ਅਸੀਂ ਆਪਣਾ ਕੰਮ ਚਲਾਉਂਗੇ ਜੀ ਹਲੇ। ਉਹਦੇ ਬਾਅਦ ਜਦੋਂ ਉਹ ਕਹਿੰਦੇ ਗਏ ਸੀਗੇ ਬੱਚੇ ਇਹ ਉਹਨਾਂ ਪਾ, ਉਹ ਕਹਿੰਦੇ ਸਾਡੇ ਹਲੇ 5 ਸਾਲ ਪੂਰੇ ਨਹੀਂ ਹੋਏ ਹੈਗੇ ਵੀ ਅਸੀਂ ਨਹੀਂ ਬਣਾ ਸਕਦੇ ਅਜੇ। ਇਹ ਕਹਿੰਦੇ ਚਲੋ ਆਪਾਂ ਨੂੰ ਬੜੀ ਔਖੀ ਆ, ਵੀ ਚਲੋ ਰਲ ਮਿਲ ਕੇ ਸਾਰਾ ਪਿੰਡ ਇਹਨਾਂ ਦੇ ਨਾਲ ਆ ਜੀ। ਤੇ ਅੱਜ ਸ਼ੁਰੂ ਕਰਨ ਲੱਗੇ ਆ ਜੀ, ਜਿੰਨਾ ਟੋਆ ਟੱਪਾ ਸਾਰਾ ਪਿੰਡ ਦੇ ਆਲੇ ਦੁਆਲੇ ਤੇ ਭਰਿਆ ਜਾਊਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਹਾਡਾ ਪਿੰਡ ਕਿਹੜਾ ਜੀ ਆਪਣਾ?
ਪਿੰਡ ਸਾਡਾ ਨਿਹੋਲਕਾ ਹੈ ਜੀ। ਇਹ ਕੁਰਾਲੀ ਦੇ 1.5-2 ਕਿਲੋਮੀਟਰ ਦੂਰ ਪੈਂਦਾ ਹੈ ਜੀ। ਜਿਹੜੀ ਸਾਡੀ ਸੜਕ ਹੈ ਨਾ ਮੇਨ ਪਿੰਡ ਨੂੰ ਆਉਂਦੀ ਇੱਕ ਸ਼ਹਿਰ ਤੋਂ, ਇਹਦੀ ਬਹੁਤ ਖਸਤਾ ਹਾਲਤ ਹੈ। ਬਹੁਤ ਪ੍ਰਸ਼ਾਸਨ ਕੋਲ ਗਏ ਵੀ ਹੈ, ਪਰ ਕਿਸੇ ਨੇ ਸਾਡੀ ਖੈਰ ਨਹੀਂ ਮੰਨੀ, ਕਿਸੇ ਨੇ ਕੁਛ ਨਹੀਂ ਦਿੱਤਾ ਹੈਗਾ। ਹੈਂ, ਹੁਣ ਉਪਰਾਲਾ ਕਰਿਆ ਪਿੰਡ ਨੇ ਹੀ, ਆਪਣੇ ਪੈਸੇ ਪੂਸੇ ਇਕੱਠੇ ਕਰੇ ਹੈ ਤਾਂ ਵੀ ਇਹ ਸੜਕ ਨੂੰ ਮੁਰੰਮਤ ਕਰਾਈਏ, ਕਿਉਂਕਿ ਕਦੇ ਵੀ ਕੋਈ ਨੁਕਸਾਨ ਹੋ ਸਕਦਾ ਇੱਥੇ, ਐਕਸੀਡੈਂਟ ਹੋ ਸਕਦਾ ਹੈ, ਕੋਈ ਬਜ਼ੁਰਗ ਗਿਰ ਗਿਆ, ਉਹਦੀ ਲੱਤ ਬਾਂਹ ਟੁੱਟ ਸਕਦੀ ਹੈ। ਇਹ ਤੇ ਬਿਹਤਰ ਪਿੰਡ ਨੇ ਇਹੀ ਭਲਾ ਸੋਚਿਆ ਹੈ ਵੀ ਅਸੀਂ ਆਪਣੇ ਆਪ ਹੀ ਰਿਪੇਅਰ ਕਰਾ ਸਕਦੇ ਹਾਂ। ਹਾਂਜੀ, ਬਾਕੀ ਜੇ ਪ੍ਰਸ਼ਾਸਨ ਨੂੰ ਸਾਡੀ ਮਾੜੀ ਮੋਟੀ ਗੱਲ ਯਾਦ ਆਉਂਦੀ ਹੈ ਇੱਥੇ ਦੇਖ ਕੇ, ਤਾਂ ਉਹ ਵੀ ਮਦਦ ਕਰ ਦੇਵੇ ਸਾਡੀ। ਅਸੀਂ ਤਾਂ ਇਹੀ ਗੱਲ ਮੰਗਦੇ ਹਾਂ ਜੀ, ਹੈ ਨਾ ਵੀ। ਬਾਕੀ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।